ਬੋਲੋ ਜੀ ਵਾਹਿਗੁਰੂ ਓੰਕਾਰ ਵਾਹਿਗੁਰੂ ਜੀ ਪਕਾਤਮੀ ਸ਼੍ਰੀ ਗੋਬਿੰਦ ਸਿੰਘ ਸਾਹਾਏ ਵਾਰ ਸ਼੍ਰੀ ਗੋਬਿੰਦ ਸਿੰਘ ਜੀ ਕੀ ਪਾਤਸ਼ਾਹੀ ਦਸਵੀਂ ਤ੍ਰਿਤੰਤ ਗੋਤੀ ਸਮਰਪੈ ਗੁਰੂ ਨਾਨਕ ਲਈ ਤੇ ਆਏ ਫਰੰਦੂ ਗੁਰ ਤੇਗ ਬਹਾਦਰ ਸ੍ਰਮਦਾਸ ਜੀ ਹੋਈ ਸਾਹਾਏ ਅਰਜਨ ਹਰਕੋਵਿੰਦ ਨੋ ਸਮਰੋ ਸ਼੍ਰੀ ਹਰਦਾਇ ਸ਼੍ਰੀ ਹਰਿ ਕ੍ਰਿਸ਼ਨ ਉਪੇਰਾਹੀ ਆਏ ਜਿਵੇਂ ਠਹਿ ਸਭ ਦੀ ਖੁਸ਼ਹਾਲੀ ਤੇ ਇੱਕ ਬਹਾਦਰ ਸਮਰਿਆ ਕਰਨੋਂ ਨੋ ਨਿਆਵੇ ਤਾਂ ਸਭ ਖਾਈ ਹੋਏ ਸਹਾਇ ਦਾਸੀ ਪਾਤਸ਼ਾਹ ਸ਼੍ਰੀ ਗੁਰਬਖਸ਼ ਸਿੰਘ ਸਾਹਿਬ ਜੀ ਸਭ ਖਾਈ ਹੋਏ ਸਹਾਇ 부ਸਾ ਪਾਤਸ਼ਾਹੀ ਅਦਜੋਤ ਸ਼੍ਰੀ ਗੁਰਗੰਸਾਹਿਬ ਜੀ ਦੇ ਪਾਠ ਵੀ ਰਾਜ ਦੇ ਪਾਤਿਆਂ ਪਰ ਕੇ ਗੋਲ ਦੇ ਵਾਤ ਨੂੰ ਪੰਜਾਬ ਪਿਆਰੀਆਂ ਚ ਸਭ ਜਾਦਿਆਂ ਚਾਹੀਦੇ ਸਪਿਆਂ ਖਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਬੰਦ ਕੇ ਛਪਿਆ ਦੇਖ ਚੱਲਾਈ ਬੇਗਵਾਹੀ ਦੇਖ ਤੇ ਅਨੁਸਕੀਤਾ ਤਨਾ ਪਿਆਰੀਆਂ ਸੁਤਿਆਰੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਸਿੰਘਣਿਆਰੇ ਧਰਮ へ ਸੇਖਤੇ ਬੰਦ ਬੰਦ ਕਰਵਾਏ ਪੁੱਤਰੀਆਂ ਨੂੰ ਹਾਈਆਂ ਚੜਖੀਆਂ ਤੇ ਚੜ੍ਹੇ ਆਰੇ ਨਾਂ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾਂ ਸੁਆਸਾਂ ਨਾਲ ਨੂੰ ਬਾਹੀ ਤਨਾਉ ਸਮੂਹ ਸ਼ਹੀਦਾਂ ਸਿੰਘਾ ਜੀ ਪੀ ਤੋਂ ਉੱਤਰ ਭਾਲਖ ਮਾਈ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾ ਤਖਤਾ ਸਰਬੱਤ ਗੁਰਦਵਾਰਿਆਂ ਜੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਸ੍ਰੀਪੁਰੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਕੋ ਬਾਦ ਕਰੋ ਵਾਸਮੀ ਪ੍ਰੂ ਵਾਸਮੀ ਪ੍ਰੂ ਚੱਕਿਆਵੈ ਚਪਿਆਵਨ ਖਾ ਸਦਾ ਪਾਸ ਸਰਮ ਸੁਫੂ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਬਰ ਰਖਾ ਰਿਹਾਈ ਤ ਦੇਗ ਤੇ ਕਰਤ ਹੈ ਵਿਰਧਤੀ ਪੈਜ ਪੰਥ ਦੀ ਜੀ ਸ੍ਰੀ ਸਾਹਿਬ ਜੀ ਸਾਹਾਏ ਖਾਲਸਾ ਜੀ ਤੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਤ ਕੇ ਉਸ ਦਾਤ ਵਹਿਤ ਦਾਤ ਬਵੇਕ ਦਾਤ ਉਸ ਸਾਹਿਬ ਦਾਤ ਤਰੋਸਾ ਦਾਤ ਦਾਨਾ ਸਰਦਾਨ ਨਾਮ ਦਾਤ ਸ਼੍ਰੀ ਅਮਰਤ ਸਰ ਸਾਹਿਬ ਜੀ ਕੇ ਦਰਸ਼ਨ ਸ਼ਨਾਣ ਚੌਂਕੀਆਂ ਚੰਦੇ ਬੁੰਗੇ ਜੁਗੋ ਜੁਗ ਅਟਲ ਧਰਮ ਪਾ ਜੈ ਫਾਰ ਬੋਲੋ ਜੀ ਵਾਹਿਗੁਰੂ ਸਿਖਾਂ ਦਾ ਮਨ ਨੀਵਾ ਮਤ ਕੀ ਮਤ ਪਤ ਤਦ ਰਖ ਆਪ ਵਾਹਿਗੁਰੂ ਹੇ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਨੂੰ ਮੋੜਿਆ ਗਿਆ ਹੈ ਪੰਨੇ ਗਰਸਨ ਦੀ ਗੱਲ सेवा संभालਦਾ দান ਖਾਲਸਾ ਜੀ ਨੂੰ ਬਖਸ਼ੋ ਹੈ ਮਹਿਮਾਨੀ ਉਹ ਲਾਨ ਸਭ ਫਿਰ ਵੀ ਨਤਾਣੀ ਨੂੰ ਦਤਾ ਹਨ ਨੇ ਉਹ ਕਿਉਂ ਦੀ ਉਹ ਨੇ ਆਸਰੇ ਉਹ ਦੇ ਆਸਰਾ ਸੱਚੇ ਪਿਤਾ ਦਾ ਦੀ ਗੁਰੂ ਜੀ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਧੰਨ ਧੰਨ ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਵਿੱਤਰ ਪਾਵਨ ਸਥਾਨ ਉੱਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸਾਹਿਬ ਜੀ ਆਦੇ ਮੁਬਾਰਕ ਚਰਨ ਕਮਲਾਪਾ ਸਰਦਾਰ ਸੇਂਤੀ ਜੋੜੜੀ ਦਾ ਤਾਦ ਕਿਤਾਬ ਜੀ ਤੇ ਪਰਿਪਰ ਸਾਹਬਨ ਹਾਜ਼ੂਰੀ ਅੰਦਰ ਸਭਾ ਸਰਬਤ ਦੇ ਭਲੇ ਦੀ ਦਾਤ ਲਈ ਅਰਦਾਸ ਬੇਂਤੀ ਦਰੋਂ ਕਰੋ ਸਰਬਤ ਸੰਗਤਾਂ ਦਾ ਭਲਾ ਕਰਨਾ ਦਰੋਂ ਕਰੋ ਸਰਬਤ ਸੰਗਤਾਂ ਨੂੰ ਸਿੱਖੀ ਸਿਦਕ ਪਰ ਉਤਸਾਹ ਨਾਮਦਾਨ ਬਖਸ਼ਣਾ ਸਰਬਤ ਸੰਗਤਾਂ ਨੂੰ ਸੇਵਾ ਸਿਮਰਨ ਦੀ ਦਾ ਕੁਰਬਾਨੀ ਪੜਨ ਦਾ ਸਿਵਾਮਾ ਕਰਨ ਦਾ ਹਾਜ਼ਰੀਆਂ ਕਰਨ ਦਾ ਵੱਲ ਮਿਛਣਾ ਸਰਬਤ ਸੰਗਤਾਂ ਦੇ ਕਰਾਂ ਪਰਿਵਾਰਾਂ ਵਿੱਚ ਆਪਸੀ પ્રેમ ਪਿਆਰ ਤਪ ਸ਼ਾਂਤੀ ਵਰਤੌਣੀ ਦੇ ਅਰੋਗਤਾਵਾਂ ਪੰਦਰਸਤੀਆਂ ਦੀ ਰਾਤ ਰੋਸ਼ਣੀ ਸ਼ਬਦ ਪਾਵਨਾਵਾਂ ਪੂਰਨ ਕਰਮੀਆਂ ਦੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਮੀ ਦਾ ਤਾਰਕ ਕੀਤਾ ਦਾ ਰਾਇਆਂ ਸਰਵਤ ਸਿੰਘ ਪਾ ਦੀਆਂ ਹਾਜ਼ਰੀਆਂ ਪੇਟਾਵਾਂ ਕੀਤੀਆਂ ਸਵਾਵਾ ਪੀਪੀਆਂ ਯਾਤਰਾਵਾਂ ਸੱਚੇ ਪਾਤਸ਼ਾਹ ਦੀ ਸਭਨੀਆਂ ਕਰਮੀਆਂ ਦਰੋਂ ਕਰੋ ਸਰਵਤ ਦਾ ਭਲਾ ਕਰਨਾ ਸਰਵਤ ਸਿੰਘ ਦਾ ਭਲਾ ਕਰਨਾ ਸਬ ਗੁਰੂ ਜੀ ਹੰਦ ਦੀ ਤੁਲਾ ਵਿੱਚ ਮੈਣੀਆਂ ਸੇਂ ਪਿਆਰੀ ਮੇਦੋ ਜਨਾਮ ਰਿਆਪ ਜਿਹਦਾ ਨਾਮ ਚੁਕਿਆਵੇਂ ਨਾਨਕ ਨਾਮ ਚੜਨ ਤਲਾ ਫੇਰੇ ਭਾਵੇਂ ਸਰਬਤ ਦਾ ਖਲੋ ਧਰਮ ਗੁਰਜੀ ਕਾ ਹਰ ਸਾਹ ਵਾਹਿਗੁਰੂ ਦੀ ਤੀਖੇ ਗੋਨੇ ਸੋਨੇ ਹਾਂ ਸ੍ਰੀ ਅਕਾਲ ਦੇ ਵਾਹਿਗੁਰੂ ਦੀ ਕਾ ਹਰ ਸਾਹ ਵਾਹਿਗੁਰੂ ਦੀ ਤੀਖੇ